ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਨ੍ਹਾਂ ਲੋਕਾਂ ਦਾ ਪਰਮਾਤਮਾ ਤੇ ਵਿਸ਼ਵਾਸ ਹੈ ਵੀ ਪਰਮਾਤਮਾ ਹੈਗਾ, ਉਹਨਾਂ ਲੋਕਾਂ ਨੂੰ ਇਹ ਸਮਝਣਾ ਜ਼ਰੂਰੀ ਹੈ ਵੀ ਜੇ ਪਰਮਾਤਮਾ ਹੈਗਾ ਤਾਂ ਪਰਮਾਤਮਾ ਕਿਸੇ ਦੇ ਘਸੁੰਨ ਨਹੀਂ ਮਾਰਦਾ, ਪਰਮਾਤਮਾ ਜਦੋਂ ਵੀ ਮਾਰਦਾ, ਮੱਤ ਮਾਰਦਾ। ਇਹ ਜੇ ਪਰਮਾਤਮਾ ਨੂੰ ਮੰਨਦੇ ਹੋ ਤਾਂ ਮੰਨ ਲੈਣਾ ਚਾਹੀਦਾ। ਬੀਬੀ ਗਨੀਵ ਕੌਰ ਮਜੀਠੀਆ, ਧਰਮ ਸੁਪਤਨੀ ਬਿਕਰਮ ਸਿੰਘ ਮਜੀਠੀਆ, ਕਈ ਦਿਨਾਂ ਤੋਂ ਇੱਕ ਮੈਨੂੰ ਉਹਦੀ ਛੋਟੀ ਜਿਹੀ ਕਲਿੱਪ ਦੋਸਤਾਂ ਮਿੱਤਰਾਂ ਨੇ ਭੇਜੀ ਕਿ ਇਹਦੇ ਤੇ ਗੱਲ ਕਰਿਓ। ਵੈਸੇ ਗੱਲ ਤਾਂ ਬਿਨਾਂ ਪੁੱਛੇ ਆਪਾਂ ਬਿਨਾਂ ਕਹੇ ਕਰ ਦਿੰਦੇ ਹੁੰਦੇ ਹਾਂ, ਪਰ ਇਹ ਮੈਨੂੰ ਵੀ ਲੱਗਿਆ ਵੀ ਗੱਲ ਕਰ ਦੇਣੀ ਚਾਹੀਦੀ ਹੈ। ਇੱਕ ਬਲਕਾਰ ਅਣਖੀਲਾ ਤੇ ਗੁਲਸ਼ਨ ਕੋਮਲ ਕਰਕੇ ਪਤਾ ਨਹੀਂ ਇੱਕ ਜੋੜੀ ਹੈ, ਤੇ ਇਹਨਾਂ ਦਾ ਇੱਕ ਮਸ਼ਹੂਰ ਗੀਤ ਹੈ, ਗਾਣਾ ਹੈ, ਮਿੱਤਰਾ ਤੈਨੂੰ ਕੈਦ ਬੋਲ ਗਈ, ਕੇਸ ਪਿਆ ਚਿੱਟੇ ਦਾ। ਤੇ ਉਹ ਸੁਪਨੇ ਦੇ ਵਿੱਚ ਜੋ ਕੁਝ ਵਾਪਰਿਆ ਉਹ ਦੱਸਦੀ ਹੈ। ਹਾਲਾਂਕਿ ਉਹਦੇ ਵਿੱਚ ਕੁਝ ਮੈਸੇਜ ਵੀ ਹੈ ਵੀ ਜਿਹੜੇ ਲੋਕ ਚਿੱਟਾ ਲਾਉਂਦੇ ਨੇ, ਚਿੱਟੇ ਦੇ ਵਪਾਰੀ ਨੇ, ਵੀ ਉੱਦਾਂ ਕਿਵੇਂ ਸੁਪਨਿਆਂ ਦੇ ਵਿੱਚ ਉਹ ਤੰਗ ਪਰੇਸ਼ਾਨ ਹੁੰਦੇ ਆ। ਹੁਣ ਇਦਾਂ ਹੀ ਕੁਝ ਬੀਬਾ ਗਨੀਵ ਕੌਰ ਮਜੀਠੀਆ ਦੇ ਨਾਲ ਹੋਇਆ। ਚਲੋ ਮੈਂ ਉਸ ਪਾਸੇ ਨਹੀਂ ਜਾਣਾ, ਇਹ ਸੁਪਨੇ ਸਪਨੇ ਬਹੁਤੇ ਸੱਚ ਨਹੀਂ ਹੁੰਦੇ ਤੇ ਸਹੀ ਵੀ ਨਹੀਂ ਹੁੰਦੇ, ਪਰ ਜਿਹੜੀ ਉਹਦੀ ਮੈਂ ਕਲਿੱਪ ਦੀ ਗੱਲ ਕਰਨੀ ਆ ਨਾ, ਉਹ ਇਹ ਹੈ, ਪੱਤਰਕਾਰ ਨੂੰ ਕਹਿੰਦੀ ਵੀ ਇੰਨੀ ਫੌਜ ਮਜੀਠੀਏ ਦੇ ਲਈ ਕਿਉਂ ਲਾਈ ਹੈ? ਹੁਣ ਇਹ ਬੀਬੀ ਮਜੀਠਾ ਹਲਕੇ ਤੋਂ ਐਮਐਲਏ ਵੀ ਹੈ, ਯਾਨੀ ਕਿ ਵਿਧਾਇਕ ਵੀ ਹੈ, ਤੇ ਇਹ ਬੀਬੀ ਨੇ ਪਤਾ ਨਹੀਂ ਕਿੱਥੋਂ ਇਹ ਨੌਲੇਜ ਲਈ ਹੈ ਵੀ ਮਜੀਠੀਏ ਲਈ ਪੰਜਾਬ ਪੁਲਿਸ ਨੇ ਫੌਜ ਲਾਈ ਹੈ ਜਾਂ ਪੰਜਾਬ ਪੁਲਿਸ ਲਾਈ ਹੈ। ਇਹ ਗੱਲ ਸਮਝ ਤੋਂ ਬਾਹਰ ਹੈ। ਫਿਰ ਇਹ ਗੱਲ ਯਕੀਨ ਕਰਕੇ ਮੰਨਣੀ ਪੈਂਦੀ ਹੈ ਵੀ ਜਦੋਂ ਇਹਨਾਂ ਨੇ ਅਰਦਾਸਾਂ ਕੀਤੀਆਂ ਨੇ, ਲੋਕਾਂ ਦੇ ਪ੍ਰੈਸ਼ਰ ਵਿੱਚ ਆ ਕੇ ਕਹਿ ਬੈਠੇ ਵੀ ਅਸੀਂ ਸੱਚੇ ਹਾਂ, ਤੇ ਨਾਲ ਹੀ ਕਹਿ ਬੈਠੇ ਵੀ ਸਾਡਾ ਕੱਖ ਨਾ ਰਵੇ।
ਤੇ ਹੁਣ ਉਹ ਕਿਤੇ ਨਾ ਕਿਤੇ ਜਿਹੜੀ ਮਨਸ਼ਾ ਇਹਨਾਂ ਦੀ ਪੂਰੀ ਹੋ ਰਹੀ ਹੈ ਵੀ ਅਕਲ ਵੀ ਕੰਮ ਕਰ ਨਹੀਂ ਰਹੀ। ਮੈਂ ਤਾਂ ਵੈਸੇ ਪਹਿਲਾਂ ਹੀ ਇਹਨਾਂ ਨੂੰ ਕਾਲੀ ਅਕਲੋਂ ਖਾਲੀ ਕਹਿਣਾ ਹੁੰਦਾ। ਹੁਣ ਇਹ ਦੱਸੋ ਵੀ ਇੱਕ ਬੀਬੀ ਐਮਐਲਏ ਹੋਵੇ, ਉਹ ਬੌਂਦਲੀ ਪਈ ਹੈ, ਜਿਹੜਾ ਪੰਜਾਬ ਪੁਲਿਸ ਨੂੰ ਫੌਜ ਕਹਿ ਰਹੀ ਹੈ। ਕਿੱਥੇ ਲਾਈ ਹੈ ਮਜੀਠੀਏ ਦੇ ਨਾਲ ਫੌਜ? ਪੰਜਾਬ ਸਰਕਾਰ ਦਾ ਕੇਸ ਹੈ, ਪੰਜਾਬ ਦੀ ਜੇਲ੍ਹ ਵਿੱਚ ਹੈ ਔਰ ਪੰਜਾਬ ਦੀ ਅਦਾਲਤ ਵਿੱਚ ਮੁਕੱਦਮਾ ਚੱਲਦਾ ਹੈ। ਇੱਥੇ ਫੌਜ ਕਿੱਥੇ ਆ ਗਈ? ਹੁਣ ਤੁਸੀਂ ਇਹ ਕਹਿ ਸਕਦੇ ਹੋ ਕਿ ਜਿਹੜਾ ਇਹ 2 ਨੰਬਰ ਦਾ ਧੰਦਾ ਕਰਕੇ ਪੈਸਾ ਕਮਾਇਆ ਹੁੰਦਾ ਹੈ ਨਾ, ਇਹ ਬੰਦੇ ਨੂੰ ਪਾਗਲ ਕਰ ਦਿੰਦਾ ਹੈ। ਪਤਾ ਨਹੀਂ ਕਿੱਦਾਂ ਦੇ ਸੁਪਨੇ ਆਉਂਦੇ ਨੇ, ਕਿੱਦਾਂ ਦਾ ਸੀਨ ਉਹ ਸੁਪਨੇ ਦੇ ਵਿੱਚ ਬੰਦਾ ਦੇਖ ਲੈਂਦਾ, ਫਿਰ ਉਦਾਂ ਦੀਆਂ ਜਬਲੀਆਂ ਮਾਰੀ ਜਾਂਦਾ ਹੈ। ਹਾਲਾਂਕਿ ਔਰਤ ਪ੍ਰਤੀ ਮੈਂ ਇਹ ਸ਼ਬਦਾਵਲੀ ਵਰਤੀ ਨਹੀਂ ਕਦੇ, ਨਾ ਵਰਤਣੀ ਹੈ। ਔਰਤ ਕੋਈ ਵੀ ਹੋਵੇ, ਸਤਿਕਾਰਯੋਗ ਹੈ ਸਾਡੇ ਲਈ ਤੇ ਵੱਡੀ ਭੈਣ ਹੈ ਗਨੀਵ ਕੌਰ। ਪਰ ਇਹ ਕਿਤੇ ਨਾ ਕਿਤੇ ਇਦਾਂ ਲੱਗਦਾ ਵੀ ਜਿਹੜੇ ਇਹ ਪਾਪ ਕਮਾਏ ਨੇ, ਇਹਦਾ ਖਮਿਆਜਾ, ਇਹਦੀ ਸਜ਼ਾ ਇਸੇ ਜਨਮ ਵਿੱਚ, ਇਸੇ ਧਰਤੀ ਤੇ ਭੁਗਤਣੀ ਪੈਂਦੀ ਹੈ, ਕਿਉਂਕਿ ਇਹਨਾਂ ਲੋਕਾਂ ਨੇ ਸ਼ਰਮ ਨਹੀਂ ਮੰਨੀ ਵੀ ਅਸੀਂ ਆਪਣੇ ਘਰ ਭਰਨ ਦੇ ਲਈ ਪੰਜਾਬ ਦੇ ਨੌਜਵਾਨਾਂ ਨੂੰ ਮੌਤ ਦੇ ਮੂੰਹ ਵਿੱਚ ਧੱਕ ਰਹੇ ਹਾਂ। ਅਸੀਂ ਹਜ਼ਾਰਾਂ ਘਰ ਉਜਾੜ ਰਹੇ ਹਾਂ, ਹਜ਼ਾਰਾਂ ਸੁਹਾਗ ਉਜਾੜ ਦਿੱਤੇ। ਰੱਖੜੀ ਦਾ ਤਿਉਹਾਰ ਲੰਘ ਕੇ ਗਿਆ, ਪਤਾ ਨਹੀਂ ਕਿੰਨੀਆਂ ਕੁ ਭੈਣਾਂ ਦੀ ਰੱਖੜੀ ਚਿੱਟੇ ਨੇ ਖੋਹ ਲਈ ਤੇ ਇਹ ਚਿੱਟੇ ਦਾ ਬੀਜ ਬੀਜਣ ਵਾਲਾ ਬਿਕਰਮ ਸਿੰਘ ਮਜੀਠੀਆ ਹੈ। ਮੈਂ ਜਿਹੜੀ ਅੱਜ ਇਹ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਨਾ, ਜਿਹੜਾ ਵੀ ਇਨਸਾਨ ਪਾਠ ਕਰਦਾ ਹੈ, ਪਾਵਨ ਬਾਣੀ ਪੜ੍ਹਦਾ ਹੈ, ਉਹ ਹਮੇਸ਼ਾ ਲਈ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਮਤਲਬ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ ਹੈ। ਜੇ ਉਹ ਆਪਣੀ ਸੁੱਖ ਮੰਗਦਾ ਹੈ ਤਾਂ ਹੋਰਾਂ ਲਈ ਵੀ ਸੁੱਖ ਮੰਗਦਾ ਹੈ। ਇਹ ਸਿਧਾਂਤ ਹੈ ਬਾਬੇ ਨਾਨਕ ਦਾ। ਅਸੀਂ ਜੀਣਾ, ਕਿਸੇ ਨੂੰ ਜੀਣ ਦੇਣਾ। ਅਸੀਂ ਖੁਸ਼ ਰਹੀਏ, ਕਿਸੇ ਨੂੰ ਵੀ ਖੁਸ਼ ਰਹਿਣ ਦੀ ਇਜਾਜ਼ਤ ਦਈਏ। ਸਾਡੇ ਕੋਲੇ ਕੋਈ ਅਧਿਕਾਰ ਨਹੀਂ ਵੀ ਕਿਸੇ ਦੀਆਂ ਖੁਸ਼ੀਆਂ ਅਸੀਂ ਖੋਹ ਲਈਏ, ਕਿਸੇ ਦੇ ਘਰ ਉਜਾੜ ਦਈਏ। ਤੇ ਇਹ ਜਿਹੜੀਆਂ ਦਰਦਨਾਕ ਘਟਨਾਵਾਂ ਵਾਪਰੀਆਂ ਨੇ ਪੰਜਾਬ ਦੇ ਵਿੱਚ, ਇਹਦਾ ਮਾਸਟਰਮਾਈਂਡ ਬਿਕਰਮ ਸਿੰਘ ਮਜੀਠੀਆ ਹੈ।
ਮੈਂ ਚਾਹੁੰਦਾ ਕਿ ਹੋ ਸਕਦਾ ਹੈ ਸਮਾਂ ਪੈਣ ਤੇ ਉਹ ਪਸ਼ਚਾਤਾਪ ਕਰੇ, ਭੁੱਲ ਬਖਸ਼ਾਏ, ਕਿਉਂਕਿ ਬਥੇਰਾ ਲੁੱਟ ਖਸੁੱਟ ਦਾ ਪੈਸਾ ਹੈਗਾ ਇਹਨਾਂ ਲੋਕਾਂ ਕੋਲੇ। ਪਰ ਇਹਨਾਂ ਦੇ ਦਿਮਾਗ ਵਿੱਚ ਕੀ ਚੱਲਦਾ ਹੁੰਦਾ ਹੈ, ਜਾਂ ਤਾਂ ਇਹਨਾਂ ਨੂੰ ਖੁਦ ਪਤਾ ਹੈ ਤੇ ਜਾਂ ਫਿਰ ਰੱਬ ਜਾਣਦਾ ਹੈ। ਪਰ ਬਾਦਸ਼ਾਹੀ ਕੀ ਹੁੰਦੀ ਹੈ ਤੇ ਕੰਗਾਲਪੁਣਾ ਕੀ ਹੁੰਦਾ ਹੈ, ਬਸ ਕਹਿ ਲਈਏ ਵੀ ਸਜ਼ਾ ਜਿਹੜੀ ਹੈ ਨਾ, ਉਹ ਨੇਚਰ ਦੇ ਮੁਤਾਬਕ, ਕੁਦਰਤ ਦੇ ਮੁਤਾਬਕ ਆਟੋਮੈਟਿਕਲੀ ਬੰਦੇ ਨੂੰ ਮਿਲ ਜਾਂਦੀ ਹੈ। ਜਿਹੜਾ ਬੰਦਾ ਇੱਕ ਤਖਤ ਤੇ ਬੈਠਾ ਰਾਜਾ ਹੋਵੇ ਤੇ ਉਹ ਬੰਦੇ ਨੂੰ 2-3 ਮਹੀਨੇ ਜੇਲ੍ਹ ਦੀ ਬੈਰਕ ਵਿੱਚ ਕੱਟਣੇ ਪੈਣ, ਐਦੂੰ ਵੱਡਾ ਕਲਯੁਗ, ਐਦੂੰ ਵੱਡਾ ਨਰਕ ਹੋ ਨਹੀਂ ਸਕਦਾ। ਮੈਂ ਬਹੁਤ ਵਾਰੀ ਗੱਲ ਕੀਤੀ ਹੈ ਵੀ ਨਰਕ ਤੇ ਸਵਰਗ ਹਰੇਕ ਬੰਦਾ ਆਪਣੇ ਕਰਮਾਂ ਦੇ ਮੁਤਾਬਕ ਇਸੇ ਜ਼ਿੰਦਗੀ ਦੇ ਵਿੱਚ ਭੋਗ ਕੇ ਜਾਂਦਾ ਹੈ। ਤੇ ਹੁਣ ਜਿਹੜੀ ਮਜੀਠੀਏ ਦੀ ਘਰ ਵਾਲੀ ਦੀ ਹਾਲਤ ਹੈ, ਉਹ ਕਿੱਦਾਂ ਪਜ਼ਲ ਹੋ ਜਾਂਦੀ ਹੈ ਮੀਡੀਆ ਦੇ ਸਾਹਮਣੇ। ਪੜ੍ਹੀ ਲਿਖੀ ਹੈ ਤੇ ਕੋਈ ਬਹੁਤੀ ਬਜ਼ੁਰਗ ਨਹੀਂ ਹੈਗੀ, ਪਰ ਗੱਲਾਂ ਸੁਣ ਕੇ ਇਦਾਂ ਲੱਗਦਾ ਹੈ ਵੀ ਕਿਤੇ ਨਾ ਕਿਤੇ ਦਿਮਾਗੀ ਪਰੇਸ਼ਾਨੀ ਇਹ ਕਰਤੂਤਾਂ ਕਰਕੇ ਬੰਦੇ ਤੇ ਪੈ ਜਾਂਦੀ ਹੈ। ਛੋਟੇ ਛੋਟੇ ਬੱਚੇ ਨੇ ਤੇ ਇਦਾਂ ਦੇ ਬੱਚੇ ਹੀ ਉਹਨਾਂ ਪਰਿਵਾਰਾਂ ਵਿੱਚ ਹੋਣਗੇ ਜਿਨ੍ਹਾਂ ਦੇ ਸਿਰ ਤੋਂ ਪਿਓ ਦਾ ਛਾਇਆ ਚਲਾ ਗਿਆ, ਜਿਹੜੇ ਚਿੱਟੇ ਦੇ ਨਾਲ ਜ਼ਿੰਦਗੀ ਤੋਂ ਹੱਥ ਧੋ ਬੈਠੇ। ਤੇ ਉਹ ਬਾਰ-ਬਾਰ ਜਦੋਂ ਸੂਈ ਟਿਕ ਟਿਕ ਕਰਦੀ ਹੈ ਨਾ, ਮਜੀਠੀਏ ਤੇ ਜਾਂਦੀ ਹੈ ਵੀ ਇਹਨੇ ਪੰਜਾਬ ਦੇ ਵਿੱਚ ਚਿੱਟਾ ਲੈ ਕੇ ਆਂਦਾ, ਅਕਾਲੀਆਂ ਦੀ ਸਰਕਾਰ ਵਿੱਚ ਚਿੱਟੇ ਦਾ ਵਪਾਰ ਹੋਇਆ ਤੇ ਹਜ਼ਾਰਾਂ ਘਰ, ਹਜ਼ਾਰਾਂ ਮੌਤਾਂ ਚਿੱਟੇ ਦੇ ਨਾਲ ਹੋਈਆਂ। ਤੇ ਉਹ ਜਿਹੜਾ ਇਹ ਕੰਮ ਹੈ ਜਾਂ ਇਹ ਕਹਿ ਲਓ ਜਿਹੜੀ ਇਹ ਕਰਤੂਤ ਹੈ, ਇਹ ਮਜੀਠੀਏ ਦੀ ਹੈ। ਤੇ ਜਦੋਂ ਉਹਦੇ ਘਰ ਵਾਲੀ ਨੂੰ ਸੁਣਦੇ ਆ, ਮੀਡੀਆ ਸਾਹਮਣੇ ਆਉਂਦੀ ਨੂੰ, ਗੱਲ ਕਰਦੀ ਨੂੰ, ਕਦੇ ਵਿਚਾਰੀ ਕਹੂਗੀ ਕਿ ਉਹਨਾਂ ਨੂੰ ਤਾਂ ਚੜ੍ਹੀ ਲੱਥੀ ਦੀ ਹੈ ਨਹੀਂ, ਯਾਨੀ ਕਿ ਜ਼ੁਬਾਨ ਫਿਸਲ ਜਾਂਦੀ ਹੈ, ਉਲਟ ਪੁਲਟ ਹੋ ਜਾਂਦੇ ਨੇ ਸ਼ਬਦ, ਹੁਣ ਇਹੀ ਕਹਿਣਾ ਪਊਗਾ। ਪਰ ਅਸਲ ਤੌਰ ਤੇ ਜਿਹੜੀ ਦਿਮਾਗੀ ਪਰੇਸ਼ਾਨੀ ਹੁੰਦੀ ਹੈ ਨਾ, ਇਹਨਾਂ ਕਰਤੂਤਾਂ ਕਰਕੇ ਬੰਦੇ ਤੇ ਪੈ ਜਾਂਦੀ ਹੈ। ਤੇ ਕਦੇ ਕਹੂਗੀ ਕਿ ਪੰਜਾਬ ਸਰਕਾਰ ਨੂੰ ਇੰਨੀ ਫੌਜ ਲਾਉਣ ਦੀ ਲੋੜ ਕੀ ਸੀ, ਤੇ ਕਦੇ ਕਹੂਗੀ 540 ਕਰੋੜ, ਉਹ ਵੀਡੀਓ ਬੜੀ ਵਾਇਰਲ ਹੋਈ, ਜੇ ਨਾ ਮਿਲਿਆ ਸਾਨੂੰ ਦਿਓਗੇ ਤੁਸੀਂ? ਕਦੇ ਆਪ ਹੀ ਕਹਿੰਦੀ ਹੈ ਉਹ ਰਜਿਸਟਰੀਆਂ ਸਾਡੇ ਘਰ ਵਿੱਚੋਂ ਗਾਇਬ ਹੋ ਗਈਆਂ, ਮਤਲਬ ਕਿ ਵੀ ਹੇਰਾ ਫੇਰੀ ਹੋ ਗਈ, ਛੁਪਾ ਦਿੱਤੀਆਂ। ਸੱਚ ਜਿਹੜਾ ਅੰਦਰ ਹੁੰਦਾ ਉਹ ਬਾਹਰ ਆ ਹੀ ਜਾਂਦਾ। ਇਹ ਸਾਰੀਆਂ ਪਰੇਸ਼ਾਨੀਆਂ ਦਾ ਕਾਰਨ ਬੰਦੇ ਦੇ ਆਪਣੇ ਕਰਮ ਨੇ। ਜਦੋਂ ਤੁਸੀਂ ਜਪਜੀ ਸਾਹਿਬ ਦੀ ਪਾਵਨ ਬਾਣੀ ਪੜ੍ਹਦੇ ਹੋ ਤੇ ਲਾਸਟ ਸ਼ਲੋਕ ਆਉਂਦਾ ਹੈ, ਉੱਥੇ ਗੁਰੂ ਪਾਤਸ਼ਾਹ ਕਰਮੀ ਆਪੋ ਆਪਣੀ ਕੇ ਨੇੜੈ ਕੇ ਦੂਰ। ਇਹ ਕਹਿੰਦੇ ਆ ਵੀ ਤੁਸੀਂ ਆਪਣੇ ਕਰਮਾਂ ਕਰਕੇ ਪਰਮਾਤਮਾ ਦੇ ਨੇੜੇ ਹੋ ਤੇ ਆਪਣੇ ਕਰਮਾਂ ਕਰਕੇ ਪਰਮਾਤਮਾ ਤੋਂ ਦੂਰ ਹੋ। ਇਹ ਮੈਂ ਗੱਲ ਤਾਂ ਕਰ ਰਿਹਾ ਜਿਨ੍ਹਾਂ ਨੂੰ ਵਿਸ਼ਵਾਸ ਹੈ ਪਰਮਾਤਮਾ ਦੇ ਵਿੱਚ ਵੀ ਪਰਮਾਤਮਾ ਹੈਗਾ, ਤਾਂ ਫਿਰ ਉੱਥੇ ਕਰਮਾਂ ਦੀ ਗੱਲ ਹੈ, ਤੁਹਾਡੇ ਇੱਕ ਬਹੁਤ ਉੱਚੇ ਸੁੱਚੇ ਕਰੈਕਟਰ ਦੀ ਗੱਲ ਹੈ। ਕਰਮ ਜਿਹੜੇ ਤੁਸੀਂ ਕਰਦੇ ਹੋ, ਉਹਦੇ ਜ਼ਿੰਮੇਵਾਰ ਤੁਸੀਂ ਖੁਦ ਹੋ। ਆਪਣੀ ਜ਼ੁਬਾਨ ਤੋਂ ਜੋ ਬੋਲਦੇ ਹੋ, ਉਹ ਤੁਸੀਂ ਹੱਕਦਾਰ ਹੋ, ਤੁਸੀਂ ਬੋਲਦੇ ਹੋ। ਤੇ ਇਹਨਾਂ ਕਰਮਾਂ ਦੀ ਸਜ਼ਾ ਹਰੇਕ ਮਨੁੱਖ ਨੂੰ ਭੁਗਤਣੀ ਪੈਂਦੀ ਹੈ। ਪਰਿਵਾਰ ਵੀ ਭਾਗੀਦਾਰ ਉਹਦਾ ਹੁੰਦਾ ਹੈ, ਕਿਉਂਕਿ ਜਿਹੜੇ ਪਰਿਵਾਰ ਦੇ ਵਿੱਚ ਰਾਏ ਮਸ਼ਵਰਾ ਹੁੰਦਾ ਹੈ, ਪਰਿਵਾਰ ਵੀ ਇਸੇ ਨੂੰ ਕਿਹਾ ਜਾਂਦਾ ਵੀ ਜਦੋਂ ਤੁਸੀਂ ਇਕੱਠੇ ਮਿਲ ਬੈਠਦੇ ਹੋ, ਇੱਕ ਦੂਜੇ ਦੇ ਨਾਲ ਵਿਚਾਰ ਵਟਾਂਦਰਾ ਕਰਦੇ ਹੋ ਵੀ ਜਿਹੜਾ ਕੰਮ ਨਹੀਂ ਕਰਨਾ, ਕਿਹੜਾ ਕੰਮ ਕਰਨਾ ਹੈ, ਕਿਹੜਾ ਪਰਿਵਾਰ ਲਈ ਲਾਭਦਾਇਕ ਹੈ, ਇਹ ਸਾਰਾ ਕੁਝ ਸੋਚਿਆ ਵਿਚਾਰਿਆ ਜਾਂਦਾ ਹੈ। ਤੇ ਉੱਥੇ ਪਰਿਵਾਰ ਵੀ ਭਾਗੀਦਾਰ ਹੁੰਦਾ ਹੀ ਹੁੰਦਾ ਹੈ ਵੀ ਜਿਹੜੀਆਂ ਕਰਤੂਤਾਂ ਕੀਤੀਆਂ ਨੇ, ਪੰਜਾਬ ਦਾ ਬੇੜਾ ਗਰਕ ਕੀਤਾ ਚਿੱਟੇ ਦੇ ਨਾਲ, ਉਹਦਾ ਅਸਰ ਮਜੀਠੀਏ ਦੇ ਪਰਿਵਾਰ ਤੇ ਵੀ ਪਿਆ ਹੋਇਆ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਬਚੀਏ ਇਹਨਾਂ ਕਾਲੇ ਧੰਦਿਆਂ ਤੋਂ। ਔਰ ਜਿਹੜੇ ਜਵਾਨ, ਸਾਡਾ ਯੂਥ ਗਲਤੀਆਂ ਕਰ ਬੈਠਾ, ਉਹਨਾਂ ਨੂੰ ਬੇਨਤੀ ਹੈ ਵੀ ਹਲੇ ਵੀ ਕੁਛ ਨਹੀਂ ਵਿਗੜਿਆ, ਵਾਪਸ ਆ ਜਾਓ। ਤੁਹਾਨੂੰ ਆਪਣੇ ਮਾਂ ਪਿਓ ਨੇ ਕੋਈ ਪਾਲ ਪੋਸ਼ਣ ਵੱਲੋਂ ਕਸਰ ਨਹੀਂ ਛੱਡੀ ਔਰ ਤੁਹਾਡੇ ਤੋਂ ਤੁਹਾਡੇ ਮਾਂ ਪਿਓ ਨੂੰ ਆਸਾਂ ਨੇ, ਤੁਸੀਂ ਬੁਢੇਪੇ ਦੇ ਵਿੱਚ ਉਹਨਾਂ ਦੀ ਡੰਗੋਰੀ ਬਣਨਾ ਹੈ। ਪਰ ਜੇ ਮਜੀਠੀਏ ਵਰਗੇ ਗਲੱਕ ਦੇ ਪਿੱਛੇ ਲੱਗ ਕੇ ਤੁਸੀਂ ਜ਼ਿੰਦਗੀ ਬਰਬਾਦ ਕੀਤੀ ਹੈ ਜਾਂ ਕਰ ਰਹੇ ਹੋ, ਤਾਂ ਸੋਚ ਲਓ ਹਲੇ ਵੀ ਕੁਝ ਨਹੀਂ ਹੋਇਆ। ਜਿਵੇਂ ਮਜੀਠੀਏ ਦਾ ਪਰਿਵਾਰ ਅੱਜ ਤਰਸ ਰਿਹਾ ਜਾਂ ਦਿਮਾਗੀ ਤੌਰ ਤੇ ਪਜ਼ਲ ਹੋਇਆ ਫਿਰਦਾ ਹੈ, ਇਦਾਂ ਤੁਸੀਂ ਵੀ ਹੋ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।